ਅੰਮ੍ਰਿਤਸਰ 'ਚ ਪੰਜਾਬ ਪੁਲਿਸ ਦਾ ਪੀਲਾ ਪੰਜਾ ਚੱਲਿਆ ਹੈ। ਨਸ਼ਾ ਤਸਕਰਾਂ ਦੀਆਂ ਨਾਜਾਇਜ਼ ਉਸਾਰੀਆਂ ਨੂੰ ਕੀਤਾ ਗਿਆ ਹੈ ਢਹਿ ਢੇਰੀ। ਸੁਲਤਾਨਵਿੰਡ ਪਿੰਡ ਦੇ ਵਿੱਚ ਨਸ਼ਾ ਤਸਕਰਾਂ ਦੇ ਘਰ ਤੇ ਬੁਲਡੋਜ਼ਰ ਚੱਲਿਆ ਹੈ। ਹਰਪਾਲ ਸਿੰਘ ਭੱਲਾ ਅਤੇ ਜੱਜ ਸਿੰਘ ਦੇ ਘਰ ਇਹ ਬੁਲਡੋਜ਼ਰ ਚੱਲਿਆ ਹੈ। ਵੱਡਾ ਐਕਸ਼ਨ ਇਸ ਨੂੰ ਮੰਨਿਆ ਜਾ ਰਿਹਾ ਹੈ। ਦੱਸ ਦਈਏ, ਦੋਵਾਂ ਮੁਲਜ਼ਮਾਂ ਦੇ ਖਿਲਾਫ ਕਈ ਮਾਮਲੇ ਦਰਜ ਨੇ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਇਨਫੋਰਸਮੈਂਟ ਕਰਦੇ ਹੋਏ ਬਹੁਤ ਸਾਰੀਆਂ ਵੱਡੀਆਂ ਬਰਾਮਦਗੀਆਂ ਕੀਤੀਆਂ ਔਰ ਵੱਡੇ ਮਗਰਮੱਛ ਵੀ ਫੜੇ ਗਏ ਜਿਹੜੇ ਡਰੱਗ ਟ੍ਰੇਡ ਨਾਲ ਰਿਲੇਟਡ ਨੇ। ਇਸ ਤੋਂ ਇਲਾਵਾ ਜਿਹੜੇ ਸਪਲਾਇਰਸ ਔਰ ਪੈਡਲਰਸ ਨੇ, ਉਹਨਾਂ ਦੇ ਖਿਲਾਫ ਵੀ ਕਾਫੀ ਮੈਸਿਵ ਲੈਵਲ ਤੇ ਜਿਹੜਾ ਐਕਸ਼ਨ ਲਿਆ ਗਿਆ। ਉਸ ਤੋਂ ਇਲਾਵਾ ਜਿਹੜੇ ਵੀ ਐਡਿਕਟਸ ਨੇ, ਉਹਨਾਂ ਨੂੰ ਵੀ ਪੁਲਿਸ ਜਿਹੜੀ ਹੈ ਉਹ ਉਹਨਾਂ ਦਾ ਇਲਾਜ ਵਾਸਤੇ ਅਸੀਂ ਭਰਤੀ ਕਰਵਾ ਰਹੇ ਹਾਂ ਰੈਗੂਲਰਲੀ। ਹਰ ਰੋਜ਼ ਹੀ ਸਾਡੇ ਮੁਲਾਜ਼ਮ ਤੇ ਆਫੀਸਰਸ ਲੈ ਕੇ ਜਾਂਦੇ ਨੇ ਉਹਨਾਂ ਨੂੰ। ਔਰ ਜਿਹੜੇ ਬੇਲਡ ਆਊਟ ਨੇ, ਉਹਨਾਂ ਦੇ ਉੱਤੇ ਵੀ, ਜਿਹੜੇ ਜ਼ਮਾਨਤ ਤੇ ਬਾਹਰ ਆ ਰਹੇ, ਉਹਨਾਂ ਤੇ ਵੀ ਸਪੈਸ਼ਲ ਅਸੀਂ ਇੱਕ ਮੋਨੀਟਰਿੰਗ ਸਿਸਟਮ ਤਿਆਰ ਕੀਤਾ, ਉਹਦੇ ਤੇ ਉਹਨਾਂ ਤੇ ਪੂਰਾ ਨਿਗਰਾਨੀ ਰੱਖੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜਾ ਕਾਰਪੋਰੇਸ਼ਨ ਵੱਲੋਂ ਇਲੀਗਲ ਤਰੀਕੇ ਨਾਲ ਬਣਾਈਆਂ ਹੋਈਆਂ ਪ੍ਰਾਪਰਟੀਆਂ ਨੇ, ਸਪੈਸ਼ਲੀ ਜਿਹੜੇ ਡਰੱਗ ਐਡਿਕਟਸ ਨੇ, ਉਹਨਾਂ ਦੇ ਤਹਿਤ ਵੀ ਕਾਫੀ ਕਾਰਵਾਈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਏਰੀਏ 'ਚ ਕੀਤੀ ਗਈ ਹੈ। ਅੱਜ ਵੀ ਅਸੀਂ ਪਿੰਡ ਸੁਲਤਾਨਵਿੰਡ 'ਚ ਆਏ ਹਾਂ। ਇਹ ਬੜੇ ਦੋ ਨੋਟੋਰੀਅਸ ਸਮਗਲਰ ਭਰਾ ਨੇ, ਹਰਪਾਲ ਸਿੰਘ ਤੇ ਜੱਜ ਸਿੰਘ। ਉਹਨਾਂ ਨੇ ਬੜਾ ਹੀ ਆਲੀਸ਼ਾਨ ਇੱਕ ਮਕਾਨ ਬਣਾਇਆ, ਜਿਵੇਂ ਆਪਾਂ ਦੇਖਿਆ ਹੁਣ ਸਾਰਿਆਂ ਨੇ। ਔਰ ਜੇ ਇਹਨਾਂ ਦਾ ਪਿਛੋਕੜ ਦੇਖੀਏ, ਹਰਪਾਲ ਸਿੰਘ ਦੇ ਖਿਲਾਫ ਚਾਰ ਮੁਕੱਦਮੇ ਆਲਰੇਡੀ ਦਰਜ ਨੇ ਔਰ 2020 ਤੋਂ ਦੋਨੋਂ ਭਰਾ ਇਹ ਐਨਡੀਪੀਐਸ ਦਾ ਕੰਮ ਕਰ ਰਹੇ। ਕਦੇ ਜੇਲ੍ਹ ਚਲੇ ਗਏ, ਜ਼ਮਾਨਤ ਤੇ ਬਾਹਰ ਆ ਗਏ। ਹਰਪਾਲ ਦੇ ਖਿਲਾਫ ਜਿਹੜੇ ਮੁਕੱਦਮੇ ਨੇ, ਉਹ ਜ਼ਿਆਦਾਤਰ ਇੱਥੇ ਸੁਲਤਾਨਵਿੰਡ ਦੇ ਤੇ ਲੇਟੈਸਟ ਜਿਹੜਾ ਮੁਕੱਦਮਾ ਹੈ ਦੋਨੋਂ ਭਰਾਵਾਂ ਦੇ ਉੱਤੇ ਜਿਹੜਾ ਦਰਜ ਹੋਇਆ, ਉਹ 16 ਨੰਬਰ ਮੁਕੱਦਮਾ ਹੈ 2025 ਦਾ, 2 ਮਾਰਚ ਦਾ। ਔਰ ਇਹਦੇ ਚ ਅਸੀਂ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੀ ਸੈਕਸ਼ਨ ਹੈ ਨਵੇਂ ਬੀਐਨਐਸ, ਉਹ ਵੀ ਨਾਲ ਲਾਈ ਹੈ, ਕਿਉਂਕਿ ਬਾਰ-ਬਾਰ ਇਹ ਇੱਕੋ ਕ੍ਰਾਈਮ ਕਰ ਰਹੇ ਨੇ। ਇਹਦੇ ਚ 266 ਗ੍ਰਾਮ ਕਮਰਸ਼ੀਅਲ ਦੀ ਜਿਹੜੀ ਬਰਾਮਦਗੀ ਹੋਈ ਸੀ ਤੇ 41,000 ਰੁਪਇਆ ਡਰੱਗ ਮਨੀ ਫੜੀ ਗਈ ਸੀ। ਉਹ ਚ ਜੱਜ ਸਿੰਘ ਗ੍ਰਿਫਤਾਰ ਹੋ ਗਿਆ। ਇਹ ਭਗੌੜਾ ਹੈ ਹਰਪਾਲ ਸਿੰਘ ਅਜੇ, ਇਹਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਏਗਾ।
ਅੱਜ ਜਿਹੜੀ ਡੈਮੋਲੀਸ਼ਨ ਮਸਲਾ ਹੈਗਾ, ਕਾਰਪੋਰੇਸ਼ਨ ਵੱਲੋਂ ਇਹ ਜਿਹੜਾ ਸਾਨੂੰ ਪੁਲਿਸ ਫੋਰਸ ਮੁਹੱਈਆ ਕਰਨ ਵਾਸਤੇ ਰਿਕੁਐਸਟ ਆਈ ਸੀ, ਉਹਦੇ ਕਰਕੇ ਅਸੀਂ ਆਏ ਹਾਂ, ਸੋ that ਇਹ ਬੜਾ ਸਟਰੋਂਗ ਮੈਸੇਜ ਜਾਵੇ। ਸਾਰੇ ਲੋਕ ਇਸ ਏਰੀਏ ਜਾਣਦੇ ਇਹਨਾਂ ਨੂੰ ਕਿ ਕਿੰਨੇ ਨੋਟੋਰੀਅਸ ਬੰਦੇ ਨੇ ਔਰ ਕਦੋਂ ਤੋਂ ਇਹ ਕੰਮ ਕਰ ਰਹੇ ਨੇ। ਉਸੇ ਤਹਿਤ ਇਹ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੇ ਨਾਲ ਕਿ ਬੜਾ ਸਟਰੋਂਗ ਮੈਸੇਜ ਜਾਂਦਾ ਸਮਾਜ ਦੇ ਵਿੱਚ ਵੀ ਕਿ ਜੇ ਤੁਸੀਂ ਗਲਤ ਤਰੀਕੇ ਨਾਲ ਕਾਲਾ ਧਨ ਕਮਾ ਵੀ ਲਿਆ, ਡਰੱਗ ਮਨੀ ਕਮਾ ਲਈ ਗਲਤ ਤਰੀਕੇ ਨਾਲ, ਤਾਂ ਉਹਦਾ ਅੰਜਾਮ ਇਹੀ ਹੋਏਗਾ।
ਸਰ, ਛੱਪੜ ਦੇ ਉੱਪਰ ਕਦੋਂ ਦਾ ਘਰ ਬਣਾਇਆ ਜੀ ਇਹਨਾਂ ਨੇ?
ਕਾਰਪੋਰੇਸ਼ਨ ਵੱਲੋਂ ਆਰਡਰ ਹੋਏ ਜੀ ਡੈਮੋਲੀਸ਼ਨ ਦੇ, ਤਾਂ ਹੀ ਅਸੀਂ ਆਏ ਹਾਂ। ਪੁਲਿਸ ਫੋਰਸ ਮੰਗੀ ਗਈ ਹੈ ਉਹਨਾਂ ਵੱਲੋਂ।
ਸਰ, ਕਿੰਨੇ ਸਮੇਂ ਤੋਂ ਰਹਿ ਰਹੇ ਨੇ ਜੀ ਛੱਪੜ ਦੇ ਉੱਪਰ ਇਹ?
ਇਹ ਮੈਨੂੰ ਨਹੀਂ ਪਤਾ, ਪਰ ਬੇਸਿਕਲੀ ਉਹ ਕਾਰਪੋਰੇਸ਼ਨ ਦੱਸ ਸਕੇਗੀ। ਅਸੀਂ ਤਾਂ ਬੇਸਿਕਲੀ ਇਹ ਜਿਹੜੀਆਂ ਚੀਜ਼ਾਂ, ਇਹਨਾਂ ਦਾ ਜਿਹੜਾ ਪਿਛੋਕੜ ਹੈ ਕ੍ਰਿਮੀਨਲ, ਉਹਦੇ ਬਾਰੇ ਤੁਹਾਨੂੰ ਬਰੀਫ ਕਰ ਰਹੇ ਹਾਂ ਔਰ ਪੁਲਿਸ ਦੀ ਪੂਰੀ ਅਸੀਂ ਮਦਦ ਦਿੱਤੀ ਹੈ ਕਾਰਪੋਰੇਸ਼ਨ ਦੀ ਟੀਮ ਨੂੰ, ਜਿਹਦੇ ਨਾਲ ਕਿ ਇਹ ਜਿਹੜਾ ਸਾਰੀ ਜਿਹੜਾ ਐਕਸ਼ਨ ਹੈ ਉਹ ਵਧੀਆ ਤਰੀਕੇ ਨਾਲ ਸੰਪੰਨ ਹੋ ਸਕੇ, ਕੋਈ ਰੁਕਾਵਟ ਨਾ।
ਸਰ, ਪਿੰਡ ਦੇ ਵਿੱਚ ਕਾਫੀ ਐਕਟਿਵ ਸੀ ਜੀ ਇਹ।
ਕਾਫੀ ਇਹਦੇ ਤੇ ਹੈਗੇ।
ਹਾਂਜੀ, ਚਾਰ ਮੁਕੱਦਮੇ ਹਰਪਾਲ ਤੇ ਹੈ ਜੀ, 2020 ਤੋਂ ਹੀ ਦੋਨੋਂ ਹੀ ਲੱਗੇ ਹੋਏ ਆ ਔਰ ਜੱਜ ਦੇ ਖਿਲਾਫ ਤਿੰਨ ਮੁਕੱਦਮੇ।